ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੱਸ ਦਈਏ ਕਿ ਬੀਐਸਐਫ ਅਤੇ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ 1200 ਅਫੀਮ ਦੇ ਬੂਟਿਆਂ ਸਮੇਤ ਇੱਕ ਕਿਸਾਨ ਨੂੰ ਕਾਬੂ ਕੀਤਾ ਹੈ। ਜੀ ਹਾਂ, ਕਿਸਾਨ ਵੱਲੋਂ ਕਿਹਾ ਗਿਆ ਹੈ ਕਿ ਉਹ ਅਫੀਮ ਖਾਣ ਦਾ ਆਦੀ ਸੀ ਅਤੇ ਬਾਹਰੋਂ ਮਹਿੰਗੀ ਮਿਲਦੀ ਸੀ ਤਾਂ ਉਸਨੇ ਆਪਣੇ ਹੀ ਖੇਤਾਂ ਦੇ ਵਿੱਚ ਲਗਾ ਲਈ। ਜੀ ਹਾਂ, ਇਹ ਬੇहद ਹੈਰਾਨ ਕਰਨ ਵਾਲਾ ਤੇ ਵੱਡਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ, ਜਲਾਲਾਬਾਦ ਦੇ ਸਰਹੱਦੀ ਪਿੰਡ ਢਾਣੀ ਬਚਨ ਸਿੰਘ ਵਿਖੇ ਸ਼ਾਮ ਸਮੇਂ ਪੁਲਿਸ ਅਤੇ ਬੀਐਸਐਫ ਦੇ ਵੱਲੋਂ ਸਾਂਝੇ ਤੌਰ ਤੇ ਗਸ਼ਤ ਕੀਤੀ ਗਈ ਤਾਂ ਇਸ ਦੌਰਾਨ ਗੁਪਤ ਸੂਚਨਾ ਮਿਲੀ ਸੀ ਕਿ ਢਾਣੀ ਬਚਨ ਸਿੰਘ ਵਿਖੇ ਇੱਕ ਸ਼ਖਸ ਦੇ ਵੱਲੋਂ ਆਪਣੇ ਖੇਤਾਂ ਵਿੱਚ ਅਫੀਮ ਦੇ ਬੂਟੇ ਲਗਾਏ ਗਏ ਨੇ ਤੇ ਜਦੋਂ ਮੌਕੇ ਤੇ ਪਹੁੰਚਿਆ ਜਾਂਦਾ ਤਾਂ 1200 ਦੇ ਕਰੀਬ ਅਫੀਮ ਦੇ ਬੂਟੇ ਬਰਾਮਦ ਕੀਤੇ ਗਏ ਨੇ ਤੇ ਇਸ ਦੇ ਨਾਲ ਹੀ ਇਹਨਾਂ ਬੂਟਿਆਂ ਦਾ ਵਜ਼ਨ ਦੱਸ ਦਈਏ 13 ਕਿਲੋ 400 ਗ੍ਰਾਮ ਦੱਸਿਆ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਫੌਰੀ ਤੌਰ ਤੇ ਅਫੀਮ ਦੀ ਖੇਤੀ ਕਰਨ ਵਾਲੇ ਸ਼ਖਸ ਨੂੰ ਕਾਬੂ ਕਰ ਲਿਆ ਗਿਆ ਹੈ। ਜੀ ਹਾਂ, ਇਹ ਬੇਹੱਦ ਵੱਡਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਆਪਣੇ ਹੀ ਖੇਤਾਂ ਦੇ ਵਿੱਚ ਇਸ ਵਿਅਕਤੀ ਦੇ ਵੱਲੋਂ ਅਫੀਮ ਦੇ 1200 ਦੇ ਬੂਟੇ ਜਿਹੜੇ ਲਗਾਏ ਹੋਏ ਸੀ, 1200 ਜਿਹੜੀ ਇਹਨਾਂ ਦੀ ਗਿਣਤੀ ਦੱਸੀ ਜਾ ਰਹੀ ਹੈ, 1200 ਜਿਹੜੇ ਅਫੀਮ ਦੇ ਬੂਟੇ ਲੱਗੇ ਹੋਏ ਸੀ ਤੇ ਪੁਲਿਸ ਵੱਲੋਂ, ਬੀਐਸਐਫ ਦੇ ਵੱਲੋਂ ਇਹਨਾਂ ਨੂੰ ਆਪਣੇ ਬਰਾਮਦ ਇਹਨਾਂ ਦੇ ਖੇਤਾਂ ਦੇ ਵਿੱਚੋਂ ਕੀਤਾ ਗਿਆ ਇਸ ਵਿਅਕਤੀ ਦੇ। ਤੇ ਇਸ ਵਿਅਕਤੀ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਹੈ ਕਿ ਉਹ ਲਗਾਤਾਰ ਜਿਹੜਾ ਹੈ ਅਫੀਮ ਖਾਂਦਾ ਹੁੰਦਾ ਸੀ, ਨਸ਼ਾ ਲੈਂਦਾ ਸੀ ਤੇ ਜਦੋਂ ਉਹ ਮਹਿੰਗਾ ਹੋ ਗਿਆ ਤਾਂ ਉਸ ਨੂੰ ਲੱਗਾ ਕਿ ਮੈਂ ਕਿਉਂ ਨਾ ਆਪਣੇ ਖੇਤਾਂ ਦੇ ਵਿੱਚ ਹੀ ਇਹ ਅਫੀਮ ਲਗਾ ਲਵਾਂ ਤੇ ਇਸ ਦੇ ਹੀ ਚਲਦੇ ਉਹ ਇਸ ਦਾ ਆਦੀ ਸੀ ਤੇ ਉਸਨੇ ਆਪਣੇ ਖੇਤਾਂ ਦੇ ਵਿੱਚ ਇਹ ਅਫੀਮ ਦੇ ਬੂਟੇ ਲਗਾ ਲਏ ਤੇ ਹੁਣ ਇਹ ਫੜਿਆ ਗਿਆ ਹੈ। ਦੱਸ ਦਈਏ ਕਿ ਇਹ ਕਾਰਵਾਈ ਜਿਹੜੀ ਹੈ ਪੁਲਿਸ ਅਤੇ ਬੀਐਸਐਫ ਦੇ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ ਹੈ। ਗੁਪਤ ਸੂਚਨਾ ਦੇ ਆਧਾਰ ਤੇ ਉਹਨਾਂ ਨੂੰ ਇਹ ਸਾਰੀ ਕਾਰਵਾਈ ਕੀਤੀ ਹੈ ਤੇ ਦੱਸ ਦਈਏ ਕਿ ਥਾਣਾ ਸਦਰ ਜਲਾਲਾਬਾਦ ਦੀ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਸਰਚ ਕੀਤੀ ਗਈ ਸੀ, ਜਿਸ ਦੇ ਵਿੱਚ 1200 ਦੇ ਕਰੀਬ ਅਫੀਮ ਦੇ ਬੂਟੇ ਬਰਾਮਦ ਹੋਏ ਨੇ ਅਤੇ ਇਸ ਦੇ ਨਾਲ ਹੀ ਇਹਨਾਂ ਬੂਟਿਆਂ ਦਾ ਵਜ਼ਨ ਦੱਸ ਦਈਏ ਤੁਹਾਨੂੰ 13 ਕਿਲੋ 400 ਗ੍ਰਾਮ ਦੱਸਿਆ ਜਾ ਰਿਹਾ ਹੈ। ਬੇਹੱਦ ਵੱਡੀ ਖਬਰ ਹੈ। ਬੰਦੇ ਦੇ ਵੱਲੋਂ ਆਪਣੇ ਹੀ ਖੇਤਾਂ ਦੇ ਵਿੱਚ 1200 ਦੇ ਕਰੀਬ ਅਫੀਮ ਦੇ ਬੂਟੇ ਲਗਾ ਲਏ ਗਏ ਤੇ ਸੋਚਿਆ ਗਿਆ ਕਿ ਸ਼ਾਇਦ ਉਹ ਇਸੇ ਜ਼ਰੀਏ ਆਪਣੀ ਜਿਹੜੀ ਅਫੀਮ ਖਾਣ ਦੀ ਜਿਹੜੀ ਲਤ ਸੀਗੀ ਉਹ ਪੂਰੀ ਕਰਦਾ ਰਹੇਗਾ, ਉਸ ਨੂੰ ਬਾਹਰੋਂ ਖਰੀਦਣੀ ਨਹੀਂ ਪਵੇਗੀ। ਤਾਂ ਇਸ ਤਰੀਕੇ ਦੇ ਨਾਲ ਇਸ ਬੰਦੇ ਦੇ ਵੱਲੋਂ ਆਪਣੇ ਹੀ ਖੇਤਾਂ ਦੇ ਵਿੱਚ 1200 ਬੂਟੇ ਲਗਾ ਲਏ ਗਏ। ਤਾਂ ਬੇਹੱਦ ਵੱਡੀ ਖਬਰ ਹੈ। ਗੁਪਤ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਜਲਾਲਾਬਾਦ ਦੇ ਸਰਹੱਦੀ ਪਿੰਡ ਢਾਣੀ ਬਚਨ ਸਿੰਘ ਵਿਖੇ ਸ਼ਾਮ ਸਮੇਂ ਪੁਲਿਸ ਅਤੇ ਬੀਐਸਐਫ ਦੇ ਵੱਲੋਂ ਸਾਂਝੇ ਤੌਰ ਤੇ ਗਸ਼ਤ ਕੀਤੀ ਗਈ ਤੇ ਇਸ ਦੌਰਾਨ ਗੁਪਤ ਸੂਚਨਾ ਮਿਲੀ ਕਿ ਢਾਣੀ ਬਚਨ ਸਿੰਘ ਵਿਖੇ ਇੱਕ ਸ਼ਖਸ ਦੇ ਵੱਲੋਂ ਆਪਣੇ ਖੇਤਾਂ ਵਿੱਚ ਅਫੀਮ ਦੇ ਬੂਟੇ ਲਗਾਏ ਹੋਏ ਸਨ, ਜਿਸ ਤੋਂ ਬਾਅਦ ਬੀਐਸਐਫ ਅਤੇ ਥਾਣਾ ਸਦਰ ਜਲਾਲਾਬਾਦ ਦੀ ਪੁਲਿਸ ਵੱਲੋਂ ਸਾਂਝੇ ਤੌਰ ਤੇ ਸਰਚ ਕੀਤਾ ਗਿਆ ਤੇ 1200 ਦੇ ਕਰੀਬ ਅਫੀਮ ਦੇ ਬੂਟੇ ਬਰਾਮਦ ਹੋਏ ਨੇ।
ਚੀਜ਼ ਬਰਾਮਦ ਹੋਈ ਬਾਈ ਤੁਹਾਡੇ ਕੋਲੋਂ?
ਹਾਂਜੀ।
ਕੀ ਫੜਿਆ ਗਿਆ ਤੇਰੇ ਕੋਲੋਂ?
ਉਹ ਬੂਟੇ।
ਕਿਹੜੇ?
ਆਹ ਪੋਸਤ ਦੇ।
ਹਾਂ।
ਪੋਸਤ ਦੇ।
ਇਹ ਕਿਵੇਂ ਬੀਜੇ ਸੀ?
ਇਹ ਜੀ ਜਨਾਬ, ਮੈਨੂੰ ਮੰਨ ਲਈ ਗੱਲ ਵੀ ਅਟੈਕ ਦਾ ਵੀ ਰੋਗ ਹੈਗਾ ਹੈ, ਸ਼ੂਗਰ ਦਾ ਵੀ ਹੈ, ਦਰੰਗ ਵੀ ਹੋ ਜਾਂਦੀ ਹੈ। 20 ਸਾਲ ਹੋ ਗਏ ਮੈਨੂੰ ਖਾਂਦੇ ਨੂੰ ਤੇ ਮੁੱਲ ਨਹੀਂ ਲਿਆ ਜਾਂਦਾ, ਨਾ ਮਿਲਦਾ ਕਿਰੋ। ਤੇ ਮੈਂ ਆਪ ਵਾਸਤੇ ਮੈਂ ਜੱਗ ਜਿੰਨੀ ਥਾਂ ਬੀਜੀ ਸੀ ਖਾਣ ਵਾਸਤੇ ਤੇ ਉਹ ਵੀ ਕੱਚਾ ਪੱਟਾ ਤੇ ਪੱਟਾ ਗਿਆ।
ਕਿਹੜੀ ਥਾਂ ਤੇ?
ਖੇਤ 'ਚ।
ਕਿੱਥੇ ਹੈ ਖੇਤ?
ਖੇਤ ਹੈਗਾ ਢਾਣੀ ਬਚਨ ਸਿੰਘ ਦੀ।
ਇਹ ਫੜੇ ਕਿਵੇਂ ਗਿਆ ਫਿਰ?
ਇਹ ਵਾਹਿਗੁਰੂ ਜਾਣਦਾ ਹੁਣ।
ਨਹੀਂ, ਕਹਿੰਦੇ BSF ਨੇ ਫੜਿਆ।
ਹੈਗੇ ਤੋਂ ਵੀ ਆਏ, ਨਾਲ ਹੀ ਹੈਗੇ ਆ, ਪਰ ਇਹ ਪਤਾ ਨਹੀਂ ਹੁਣ ਸਰਦਾਰਾਂ ਨੂੰ ਪਤਾ ਲੱਗਾ ਕਿ ਉਹਨਾਂ ਨੂੰ ਲੱਗਾ।
ਹਾਂ, ਅੱਛਾ, ਤੂੰ ਆਪ ਕੀ ਖਾਣਾ ਹੈ?
ਪੋਸਤ।
ਪੋਸਤ ਖਾਣਾ ਹੈ। ਕਿੰਨੇ ਚਿਰ ਤੋਂ?
20 ਸਾਲ ਹੋ ਗਏ ਨੇ।
ਤੇ ਆਪਦੇ ਵਾਸਤੇ ਬੀਜੇ ਸੀ?
ਹਾਂਜੀ।
ਇਹ ਬੂਟੇ ਕਿੰਨੇ ਕੁ ਸੀਗੇ?
ਬੂਟੇ ਤਾਂ ਅੰਦਾਜ਼ਾ ਹੀ ਹੈਗਾ, ਮਹੀਨੇ ਕਿ ਨਹੀਂ ਹੈਗਾ ਜਨਾਬ ਵਿੱਚ।
ਅੰਦਾਜ਼ਾ ਕੋਈ 200, 400, 1000, 500?
1000 1200 ਹੈਗਾ ਹੀ ਹੋਵੇਗਾ।
1000 1200 ਬੂਟਾ ਸੀ।
ਹਾਂ।
ਠੀਕ ਹੈ, ਹੁਣ ਫਿਰ ਕੀ ਕਾਰਵਾਈ ਹੋਈ?
ਕਾਰਵਾਈ ਸਾਹ ਬੁਰਾ ਲੈ ਆਉਂਦਾ ਹੁਣ ਅਗਾਂ ਨਦੀ ਮੌਜ।
ਪਿੰਡ ਕਿਹੜਾ ਤੇਰਾ?
ਢਾਣੀ ਬਚਨ ਸਿੰਘ।
ਢਾਣੀ ਬਚਨ ਸਿੰਘ।
ਹਾਂਜੀ,
ਜ਼ਮੀਨ ਜਿਹੜੀ ਆ ਉਹ ਕਿੱਥੇ ਹੈ? ਬਾਰਡਰ ਤੋਂ ਕਿੰਨੀ ਦੂਰ ਹੈ?
ਬੜੀ ਦੂਰ ਹੈ ਪਿਛਾਂ।
ਬਾਰਡਰ ਦੇ ਨੇੜੇ ਹੈ?
ਨਹੀਂ, ਪਿਛਾਂ ਕੇ।
ਬਾਰਡਰ ਤੋਂ ਪਿੱਛੇ?
ਹਾਂਜੀ।
ਅੱਛਾ, ਇਹ ਹੋਰ ਕੌਣ ਸੀ ਤੇਰੇ ਨਾਲ ਬੀਜਣ ਦੇ ਵਿੱਚ?
ਕੋਈ ਵੀ ਨਹੀਂ, ਮੈਂ ਹੀ ਇਕੱਲਾ ਹੈਗਾ ਸੀ।
ਕਿਸੇ ਹੋਰ ਨੂੰ ਪਤਾ ਨਹੀਂ ਸੀ?
ਨਾ।
ਜ਼ਮੀਨ ਕਿੰਨੀ ਤੇਰੇ ਕੋਲੇ?
ਜ਼ਮੀਨ ਮੇਰੇ ਕੋਲ ਕੋਈ ਤਾਂ ਠੇਕੇ ਤੇ ਲਈ ਵੀ ਹੈ ਤੇ ਜ਼ਮੀਨ ਉਹਨੇ 3.5 ਕਿੱਲੇ ਤੇ ਗਾਣੇ ਰੱਖੀ ਹੋਈ ਹੈ।
ਹਾਂ, ਜ਼ਿਮੀਂਦਾਰੀ ਕਰਦਾ?
ਹਾਂਜੀ, ਦਿਹਾੜੀ ਦੱਪਾ ਵੀ ਕਰਦਾ ਹੁੰਦਾ, ਹੁਣ ਨਹੀਂ ਹੁੰਦੀ।
ਹਾਂ, ਠੀਕ ਹੈ।
ਅੱਜ ਅਸੀਂ ਪੈਟਰੋਲਿੰਗ 'ਚ ਜਾ ਰਹੇ ਸੀ। ਮੈਂ ਚੌਂਕੀ ਇੰਚਾਰਜ ASI Gurnam Singh, police party ਮੇਰੇ ਨਾਲ ਸੀਗੀ। ਅਸੀਂ ਸਰਕਾਰੀ ਗੱਡੀ 'ਤੇ ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਾਸਤੇ ਜਾ ਰਹੇ ਸੀ। ਚੌਂਕੀ ਏਰੀਏ ਤੋਂ ਚੱਕ ਖੀਵਾ ਬੰਬਾ ਵੱਟੂ ਵਾਲਾ। ਅੱਗੋਂ ਪੁਲਿਸ ਪਾਰਟੀ ਦੇ ਨਾਲ ਅੱਗੋਂ BSF ਦਾ ਸਾਨੂੰ ਮੁਲਾਕੀ ਹੋਈ। ਅਸੀਂ ਉਹਨਾਂ ਨੂੰ ਨਾਲ ਲੈ ਕੇ ਬਾਰਡਰ ਏਰੀਏ ਦੀ ਗਸ਼ਤ ਕਰਨ ਜਾ ਰਹੇ ਸੀ।
ਜੀ।
ਜਦ ਢਾਣੀ ਬਚਨ ਸਿੰਘ ਦੇ ਪਿੱਛੇ ਸੀ ਥੋੜ੍ਹੀ ਜਿਹੀ, ਸਾਨੂੰ ਮੁਖਬਰ ਨੇ ਇਤਲਾਹ ਦਿੱਤੀ। ਮੁਖਬਰ ਨੇ ਇਤਲਾਹ ਦਿੱਤੀ ਵੀ ਟਿੱਕਣ ਸਿੰਘ ਜਿਹੜਾ ਹੈਗਾ ਨਾ, ਟਿੱਕਣ ਸਿੰਘ,
ਜੀ।
ਹਿੰਮਤ ਸਿੰਘ ਪੁੱਤਰ ਟਿੱਕਣ ਸਿੰਘ, ਹਿੰਮਤ ਸਿੰਘ ਪੁੱਤਰ ਟਿੱਕਣ ਸਿੰਘ, ਇਹਨੇ ਆਪਦੇ ਖੇਤ ਵਿੱਚ ਪੋਸਤ ਦੀ ਖੇਤੀ ਦੇ ਬੂਟੇ ਲਾਏ ਹੋਏ ਨੇ।
ਜੀ।
ਅਸੀਂ ਇਤਲਾਹ ਸਾਨੂੰ ਠੋਸਵਾਰ ਮੁਖਬਰ ਨੇ ਦਿੱਤੀ ਸੀਗੀ, ਜਿਸ ਦੇ ਆਧਾਰ 'ਤੇ ਅਸੀਂ ਫਿਰ ਇਹ ਕਾਰਵਾਈ ਅਮਲ 'ਚ ਲਿਆਂਦੀ। ਸਾਂਝੇ ਤੌਰ 'ਤੇ BSF 'ਤੇ ਅਸੀਂ ਸਾਂਝਾ ਆਪਰੇਸ਼ਨ ਕਰਕੇ ਕਰੀਬ 1100-1200 ਬੂਟੇ ਸੀ।
ਜੀ।
ਉਹ ਅਸੀਂ
ਵਜਨ ਦਾ ਵੀ ਕੋਈ ਹਿਸਾਬ ਕਿਤਾਬ ਹੈ ਕਿ?
ਵਜ਼ਨ, ਹਾਂਜੀ, ਉਹ ਅਸੀਂ ਵਜ਼ਨ ਕੀਤਾ ਸੀ ਕੰਡੇ ਦਾ ਪ੍ਰਬੰਧ ਕਰਕੇ, ਪੱਟੇ 'ਚ ਪਾ ਕੇ 13 ਕਿਲੋ 400 ਗ੍ਰਾਮ ਹੋਇਆ ਵਜ਼ਨ ਹੈ।
ਜੀ।
ਪੌਦੇ ਨੂੰ ਪੁੱਟ ਕੇ ਅਸੀਂ ਨਾ ਫਿਰ ਪਲਾਸਟਿਕ ਗੱਟੇ 'ਚ ਪਾ ਕੇ, ਤੇ ਇਹ ਜਿਹੜਾ ਹਿੰਮਤ ਸਿੰਘ ਸੀ, ਇਹ ਉੱਥੇ ਆਪਦੇ ਖੇਤ ਵਿੱਚ ਗੋਡੀ ਵਗੈਰਾ ਕਰ ਰਿਹਾ ਸੀ।
ਜੀ। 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 ਜੀ।
ਇਹਦੇ ਉੱਥੇ ਖੇਤ 'ਚ ਪੱਠੇ ਨੇ, ਤੇ ਕੋਈ ਧਨੀਏ ਦੀ ਖੇਤੀ ਲਾਈ ਹੋਈ ਸੀ, ਕੁਛ ਧਨੀਏ ਦੀ ਖੇਤੀ ਦੇ ਵਿੱਚ ਸੀ, ਕੁਛ ਇਹਨੇ ਅਲੱਗ ਬੀਜੀ ਹੋਈ ਸੀ ਇੱਕ ਸਰਸਾਈ ਜਗ੍ਹਾ।
ਜੀ। ਜੀ, ਇਹ ਖੁਦ ਵੀ ਦੱਸ ਰਿਹਾ ਕਿ ਆਦੀ ਹੈ ਖਾਣ ਦਾ?
ਹਾਂਜੀ, ਇਹ ਬੰਦਾ ਨਸ਼ਾ ਕਰਨ ਦਾ ਆਦੀ ਹੈ ਤੇ ਇਹਦਾ ਨਸ਼ੇ ਦੀ ਪੂਰਤੀ ਵਾਸਤੇ ਕਹਿੰਦੇ ਮੈਂ ਲਾਏ ਹੋਏ ਸੀ, ਪਰ ਇਸ ਕਰਕੇ ਅਸੀਂ ਇਹਨੂੰ ਮਾਲ ਬਰਾਮਦ ਕਰਕੇ ਗ੍ਰਿਫਤਾਰ ਕਰ ਲਿਆ।
ਹਾਂਜੀ।
ਇਹਨੂੰ ਮਾਮਲਾ ਦਰਜ, ਮੁਕੱਦਮਾ ਦਰਜ ਕਰਤਾ ਜੀ।
ਮਾਮਲਾ ਦਰਜ ਕਰਤਾ ਜੀ? ਜੀ,
ਖਾਕੀ ਵਰਗਾ ਕਲਰ ਦੀ ਹੈਗੀ ਹੈ।
ਮਾਮਲਾ ਦਰਜ।
thank you sir, thank you.